ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ, ਮੈਂ ਕੁਲਦੀਪ ਸਿੰਘ। ਆਪਾਂ ਦੋਸਤੋ ਅੱਜ ਇੱਕ ਨਵਾਂ ਚੈਨਲ ਸ਼ੁਰੂ ਕੀਤਾ ਹੈਗਾ YouTube 'ਤੇ। ਜਿੰਨੀ ਵੀ ਕ੍ਰਾਈਮ ਸਟੋਰੀਆਂ ਹੁੰਦੀਆਂ ਨੇ, ਜੋ ਵੀ ਵਰਲਡ ਦੇ ਵਿੱਚ ਕ੍ਰਾਈਮ ਹੁੰਦਾ, ਉਹ 'ਤੇ ਆਪਾਂ ਸਟੋਰੀਆਂ ਬਣਾਇਆ ਕਰਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਸੀਂ ਕਿਹੜੀ ਕ੍ਰਾਈਮ ਦੀ ਜਿਹੜੀ ਸਟੋਰੀ ਹੈਗੀ ਆ ਉਹ ਸੁਣਨੀ ਹੈਗੀ ਆ। ਬਹੁਤ ਵਧੀਆ ਅਤੇ ਬਹੁਤ ਡੀਪਲੀ ਤਰੀਕੇ ਨਾਲ ਆਪਾਂ ਸਮਝਾਇਆ ਕਰਾਂਗੇ ਕਿੱਦਾਂ ਹੋਇਆ, ਕੀ ਕੀ ਸੀਗਾ ਇਹਦੇ ਵਿੱਚ, ਉਹ ਸਾਰੀ ਤੁਹਾਡੇ ਨਾਲ ਗੱਲ ਸ਼ੇਅਰ ਕਰਿਆ ਕਰਾਂਗੇ। ਤੁਹਾਡੇ ਸਪੋਰਟ ਦੀ ਲੋੜ ਹੈਗੀ ਆ, ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੀ ਅੱਜ ਦੀ ਸਟੋਰੀ ਹੈਗੀ ਉਹ ਹੈਗੀ ਆ ਸਿੱਧੂ ਮੂਸੇਵਾਲੇ ਦਾ ਕਤਲ ਕਿੱਦਾਂ ਹੋਇਆ, ਕਿਵੇਂ ਕਿਵੇਂ ਸਾਰੀ ਉਹਦੀ ਸਟੋਰੀ ਬਣੀ ਹੈ, ਕਤਲ ਦੇ ਵਿੱਚ ਕੌਣ ਕੌਣ ਜ਼ਿੰਮੇਵਾਰ ਸੀਗਾ। ਦੋਸਤੋ ਅੱਜ ਆਪਾਂ ਜਿਹੜੀ ਸਟੋਰੀ ਬਾਰੇ ਗੱਲ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਜਿਹੜੀ ਮਰਡਰ ਹੋਇਆ, ਕਿੱਦਾਂ ਹੋਇਆ, ਕੌਣ ਕੌਣ ਉਹਦੇ ਵਿੱਚ ਇਨਵੋਲਵ ਸੀਗੇ, ਉਹ ਜਿਹੜੀ ਸਾਰੀ ਰਿਪੋਰਟ ਹੈਗੀ ਆ ਮਾਨਸਾ ਪੁਲਿਸ ਨੇ ਜਿਹੜੀ ਤਿਆਰ ਕੀਤੀ ਸੀਗੀ, ਉਹਦੇ ਆਧਾਰ 'ਤੇ ਸਾਰੀ ਮੈਂ ਸਟੋਰੀ ਬਣਾਈ ਹੈਗੀ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦੇ ਵਿੱਚ ਕਿੰਨੇ ਜਣੇ ਇਨਵੋਲਵ ਸੀਗੇ, ਹਥਿਆਰ ਕਿੱਥੋਂ ਆਏ ਸੀਗੇ, ਕਾਰਾਂ ਕਿੱਥੋਂ ਆਈਆਂ, ਕਿੰਨੇ ਜਣੇ ਸੀਗੇ, ਕਿੱਦਾਂ ਕਿੱਦਾਂ ਸਾਰਾ ਸਿਸਟਮ ਚੱਲਿਆ, ਜਿਹਦੇ ਵਿੱਚ ਕਿ ਨਲਾਇਕੀ ਬਹੁਤ ਜ਼ਿਆਦਾ ਇਹਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੀ ਵੀ ਰਹੀ ਹੈ। ਦੋਸਤੋ ਜਿਹੜੀ ਪੁਲਿਸ ਨੇ ਰਿਪੋਰਟ ਬਣਾ ਕੇ ਕੋਰਟ ਦੇ ਵਿੱਚ ਪੇਸ਼ ਕੀਤੀ ਹੈ, ਉਹਦੇ ਵਿੱਚ ਜਿਹੜਾ ਮਾਸਟਰਮਾਈਂਡ ਹੈਗਾ ਉਹ ਹੈਗਾ ਲਾਰੈਂਸ ਬਿਸ਼ਨੋਈ, ਜਿਹੜਾ ਹੁਣ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਨੇ ਲਿਖਿਆ ਕਿ ਉੱਥੇ ਜਿਹੜਾ ਮਾਸਟਰਮਾਈਂਡ ਹੈਗਾ ਉਹ ਲਾਰੈਂਸ ਬਿਸ਼ਨੋਈ ਹੈ, ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈਗਾ ਦਿੱਲੀ 'ਚ। ਇਹਦੇ ਵਿੱਚ ਕਿ ਸਿੱਧਾ ਸਿੱਧਾ ਜਿਹੜਾ ਹੈਗਾ ਉਹ ਜੇਲ੍ਹ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈਗਾ ਆ, ਕਿਉਂਕਿ ਉੱਥੇ ਫੋਨ ਗਿਆ, ਫੋਨ ਚੱਲਦੇ ਆ, ਨੈੱਟ 'ਤੇ ਕਾਲ ਹੁੰਦੀ ਆ, ਕਿਉਂਕਿ ਇਹ ਕੰਮ ਜਿਹੜੇ ਵੀ ਹੈਗੇ ਨੇ, ਕਿਸੇ ਦਾ ਮਰਡਰ ਕਰਵਾਉਣਾ ਆ, ਕੋਈ ਫਿਰੌਤੀ ਲੈਣੀ ਆ, ਇੱਕ ਦਿਨ ਦਾ ਕੰਮ ਨਹੀਂ ਹੈਗਾ। ਇਹਨੂੰ ਘੱਟੋ ਘੱਟ ਬਹੁਤ ਪਲੈਨਿੰਗ ਚਾਹੀਦੀ ਆ, ਸਾਰੇ ਹਥਿਆਰ ਲਿਆਉਣੇ, ਪੈਸਾ ਕਿੱਥੇ ਪਹੁੰਚਾਉਣਾ, ਕਿੱਥੇ ਦੇਣਾ ਹੈਗਾ, ਇਹ ਬਹੁਤ ਚੀਜ਼ਾਂ ਇਹਦੇ ਵਿੱਚ ਇਨਵੋਲਵ ਕਰਦੇ ਨੇ। ਮੰਨ ਕੇ ਚੱਲੋ ਕਿ ਤੁਸੀਂ ਇਹ ਇੱਕ ਮਹੀਨੇ ਦਾ ਸਾਰਾ ਪ੍ਰੋਸੈਸ, ਇੱਕ ਮਹੀਨਾ ਲਗਾਤਾਰ ਉਹਦਾ ਫੋਨ ਚੱਲਿਆ ਹੋਏਗਾ, ਤਾਂ ਹੀ ਇਹ ਇੱਕ ਇੰਨਾ ਵੱਡਾ ਜਿਹੜਾ ਕਤਲ ਹੋਇਆ। ਦੋਸਤੋ ਇਹ ਕਤਲ ਰੁਕ ਵੀ ਸਕਦਾ ਸੀਗਾ ਜੇ ਜੇਲ੍ਹ ਪ੍ਰਸ਼ਾਸਨ ਆਪਣਾ ਵਧੀਆ ਤਰੀਕੇ ਨਾਲ ਕੰਮ ਕਰਦਾ, ਕੋਈ ਰਿਸ਼ਵਤ ਨਾ ਲੈਂਦੇ, ਉੱਥੇ ਪੈਸੇ ਦੇ ਕੇ ਜੋ ਵੀ ਇੱਦਾਂ ਵੀ ਉਹਨਾਂ ਨੇ ਸਿਸਟਮ ਚਲਾ ਕੇ ਉਹਨਾਂ ਦਾ ਫੋਨ ਯੂਜ਼ ਕਰਨ ਦਿੱਤਾ ਉਹਨੂੰ। ਮਾਸਟਰਮਾਈਂਡ ਇਹਦੇ ਵਿੱਚ ਲਾਰੈਂਸ ਬਿਸ਼ਨੋਈ ਹੈ, ਗੋਲਡੀ ਬਰਾੜ ਹੈ, ਬਾਕੀ ਹੋਰ ਜਿਹੜੇ ਹੈਗੇ ਨੇ ਉਹ 10 ਬੰਦਿਆਂ ਦੇ ਨਾਮ ਆਏ ਨੇ, ਜਿਹੜਾ 10 ਬੰਦਿਆਂ ਦਾ ਬਹੁਤ ਜ਼ਿਆਦਾ ਰੋਲ ਸੀਗਾ ਇਸ ਕਤਲ ਦੇ ਵਿੱਚ, ਜਿਨ੍ਹਾਂ ਦਾ ਕਿ 2 ਦਾ ਐਨਕਾਊਂਟਰ ਹੋ ਗਿਆ, 8 ਜਿਹੜੇ ਹੈਗੇ ਨੇ ਉਹ ਫੜੇ ਗਏ ਨੇ। ਹੁਣ ਜਿਹੜਾ ਹੈਗਾ ਲਾਸਟ ਰੀਸੈਂਟਲੀ ਪਿਛਲੇ ਮਹੀਨੇ ਉਹਨਾਂ ਨੂੰ ਵੀ ਦੋਸ਼ੀ ਕਰਾਰ ਦਿੱਤਾ ਗਿਆ ਆ ਕੋਰਟ ਵੱਲੋਂ। ਅਤੇ ਜਿਹੜੇ ਇਹ ਅੱਠਾਂ ਦਾ ਕੀ ਰੋਲ ਸੀਗਾ, ਇਹਦੇ ਬਾਰੇ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਾਂਗੇ। ਅੱਠਾਂ ਦਾ ਕੀ ਰੋਲ ਸੀਗਾ, ਕਿੱਥੋਂ ਸਾਰਾ ਇਹ ਸਿਸਟਮ ਸ਼ੁਰੂ ਹੋਇਆ, ਪਹਿਲੇ ਦਿਨ ਤੋਂ ਕੀ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਕਿਹਨੇ ਕਾਰ ਲੈ ਕੇ ਆਇਆ, ਕਿਵੇਂ ਆਈ, ਪੈਸਾ ਕਿੱਥੋਂ ਅਤੇ ਫੜੇ ਕਿਵੇਂ ਗਏ। ਦੋਸਤੋ ਇਹਨਾਂ ਦਾ ਜਿਹੜਾ ਸੁਰਾਗ ਆ ਉਹ ਕਿੱਦਾਂ ਪਤਾ ਲੱਗਿਆ ਜਿਹੜੇ 8 ਸ਼ੂਟਰ ਸੀਗੇ। ਇਹ ਜਿਹੜਾ 29 ਮਈ ਨੂੰ ਸ਼ਾਮ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹਦੇ ਵਿੱਚ ਗੱਡੀ ਸੀਗੀ ਜਿਹੜੀ, ਦੋ ਗੱਡੀਆਂ ਵਰਤੀ ਗਈਆਂ ਸੀਗੀਆਂ, ਇੱਕ ਕਰੋਲਾ ਅਤੇ ਇੱਕ ਬਲੈਰੋ ਗੱਡੀ ਵਰਤੀ ਗਈ ਸੀਗੀ। ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿੱਥੋਂ ਆਈ ਸੀਗੀ, ਕਿੱਦਾਂ ਆਈ ਸੀਗੀ। ਦੋਸਤੋ, ਜਦੋਂ ਉਹਨਾਂ 'ਤੇ ਗੋਲੀਆਂ ਚਲਾਤੀਆਂ ਸਿੱਧੂ ਮੂਸੇਵਾਲੇ 'ਤੇ, ਉਸ ਤੋਂ ਬਾਅਦ ਇਹ ਸ਼ੂਟਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਜਿਹੜੀ ਕਰੋਲਾ ਕਾਰ ਸੀਗੀ, ਉਹਦਾ ਜਿਹੜਾ ਦਰਵਾਜ਼ਾ ਸੀਗਾ ਉਹ ਥਾਰ ਦੇ ਵਿੱਚ ਵੱਜ ਕੇ ਬੰਦ ਨਹੀਂ ਹੋ ਰਿਹਾ ਸੀਗਾ। ਉਹਨਾਂ ਨੇ ਉਹ ਥਾਰ ਜਿਹੜੀ ਕਰੋਲਾ ਕਾਰ ਸੀਗੀ ਉਹ ਪਿੰਡ ਤੋਂ ਬਾਹਰ ਜਾ ਕੇ ਛੱਡਤੀ। ਫਿਰ ਇੱਕ ਆਲਟੋ 'ਤੇ ਕੋਈ ਪਰਿਵਾਰ ਜਾ ਰਿਹਾ ਸੀਗਾ, ਗਨ ਪੁਆਇੰਟ 'ਤੇ ਉਹਨਾਂ ਦੀ ਕਾਰ ਲੁੱਟੀ ਅਤੇ ਉਹ ਚਲੇ ਗਏ। ਬਾਕੀ ਸੀਗੇ ਉਹ ਸੀਗੇ ਬਲੈਰੋ ਦੇ ਵਿੱਚ। ਉਹਨਾਂ ਨੂੰ ਲੱਗਿਆ ਕਿ ਹਾਂ ਹੁਣ ਬਲੈਰੋ ਦੀ ਸਾਡੀ ਰੇਕੀ ਹੋ ਜਾਣੀ ਆ, ਪੁਲਿਸ ਨੇ ਵਾਇਰਲੈਸ ਕਰ ਦੇਣੀ ਆ, ਨਾਕੇ ਲੱਗ ਜਾਣੇ ਨੇ। ਥੋੜ੍ਹੀ ਕੁ ਦੂਰ ਜਾ ਕੇ ਉਹਨਾਂ ਨੇ ਉਹ ਵੀ ਬਲੈਰੋ ਖੇਤਾਂ ਦੇ ਵਿੱਚ ਛੱਡ ਕੇ ਉੱਥੋਂ ਚਲੇ ਗਏ। ਦੋਸਤਾਂ, ਉਹਦੇ ਘਰ ਤੋਂ ਲੈ ਕੇ ਜਿੱਥੇ ਕਤਲ ਹੋਇਆ ਉਹ ਕੈਮਰੇ ਦੇ ਵਿੱਚ ਕੋਈ ਨਹੀਂ ਆ ਰਿਹਾ ਸੀਗਾ, ਸਿਰਫ ਸੁਰਾਗ ਦੇ ਨਾਂ 'ਤੇ ਦੋ ਗੱਡੀਆਂ ਸੀਗੀਆਂ, ਕਰੋਲਾ ਅਤੇ ਬਲੈਰੋ। ਬਲੈਰੋ ਗੱਡੀ ਨੂੰ ਜਦੋਂ ਚੈੱਕ ਕੀਤਾ ਗਿਆ, ਖਾਣ ਪੀਣ ਦਾ ਸਮਾਨ ਮਿਲਿਆ, ਹੋਰ ਉਹਦੇ ਵਿੱਚੋਂ ਕੋਈ ਸਮਾਨ ਨਹੀਂ ਮਿਲਿਆ ਹੈਗਾ ਜਿਹਦੇ ਕਰਕੇ ਕਿ ਕਤਲਾਂ ਤੱਕ ਪਹੁੰਚਿਆ ਜਾ ਸਕੇ। ਫਿਰ ਜਿਹੜੀ ਕਰੋਲਾ ਕਾਰ ਸੀਗੀ, ਕਰੋਲਾ ਕਾਰ ਦਾ ਪਤਾ ਲੱਗਿਆ। ਕਰੋਲਾ ਕਾਰ ਨੂੰ ਜਦੋਂ ਬਰੀਕੀ ਨਾਲ ਉਹਦੀ ਜਾਂਚ ਕੀਤੀ ਗਈ ਤਾਂ ਇੱਕ ਪਰਚੀ ਲੱਭੀ, ਜਿਹੜੀ ਕਿ ਪਰਚੀ ਫਤਿਹਾਬਾਦ ਤੋਂ ਤੇਲ ਪਵਾਇਆ ਸੀਗਾ ਉਹਨਾਂ ਨੇ, ਟੈਂਕੀ ਫੁੱਲ ਕਰਾਈ ਸੀਗੀ 25 ਮਈ ਨੂੰ, ਉਸ ਤਰੀਕ ਦੀ ਸੀਗੀ। ਉਹ ਜਦੋਂ ਉਹਨਾਂ ਨੇ ਸਾਰੀ ਦੋਨੋਂ ਗੱਡੀਆਂ ਕਬਜ਼ੇ 'ਚ ਲੈ ਕੇ ਪੁੱਛ ਪੜਤਾਲ ਅੱਗੇ ਸ਼ੁਰੂ ਕੀਤੀ ਤਾਂ ਉਹ ਜਿਹੜਾ ਪੰਪ ਸੀਗਾ ਉਹਦੀ ਸਾਰੀ ਡਿਟੇਲ ਨਿਕਲ ਗਈ। ਪੰਪ 'ਤੇ ਜਾ ਕੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ 25 ਮਈ ਨੂੰ ਇੱਕ ਗੱਡੀ ਦੇ ਵਿੱਚ, ਕਰੋਲਾ ਦੇ ਵਿੱਚ ਟੈਂਕੀ ਫੁੱਲ ਕਰਵਾਈ ਸੀਗੀ, ਪਰ ਕੈਮਰੇ ਦੇ ਜ਼ਰੂਰ ਲੱਗੇ ਹੋਏ ਸੀਗੇ, ਇੰਨੀ ਕਲੀਅਰ ਨਹੀਂ ਆ ਰਿਹਾ ਸੀਗਾ ਕੈਮਰੇ ਦੇ ਵਿੱਚ ਕਿ ਜ਼ੂਮ ਕਰਕੇ ਵੀ ਜਿਹੜਾ ਉਹਨਾਂ ਨੂੰ ਦੇਖਿਆ ਜਾ ਸਕੇ। ਬਹੁਤ ਜ਼ਿਆਦਾ ਵੱਡੀ ਇਹ ਮੁਸੀਬਤ ਖੜ੍ਹੀ ਹੋ ਗਈ ਸੀਗੀ ਪੰਜਾਬ ਪੁਲਿਸ ਲਈ ਕਿ ਇੰਨਾ ਵੱਡਾ ਸੈਲੀਬ੍ਰਿਟੀ ਦਾ ਕਤਲ ਹੋ ਗਿਆ ਅਤੇ ਸੁਰਾਗ ਕੋਈ ਨਹੀਂ ਮਿਲ ਰਿਹਾ ਹੈਗਾ। ਸੁਰਾਗ ਦੇ ਨਾਮ 'ਤੇ ਸੀ ਇੱਕ ਸਿਰਫ ਪਰਚੀ, ਜਿਹਦੇ ਤੱਕ ਹੀ ਉਹਨਾਂ ਤੱਕ ਪਹੁੰਚਿਆ ਜਾ ਸਕਦਾ ਸੀਗਾ। ਦੋਸਤੋ, ਫਿਰ ਪੰਜਾਬ ਅਤੇ ਹਰਿਆਣਾ ਪੁਲਿਸ ਨੇ ਬੜੀ ਬਰੀਕੀ ਨਾਲ ਜਦੋਂ ਜਾਂਚ ਕੀਤੀ ਤਾਂ ਉਹ ਸ਼ਖਸ ਦਾ ਨਾਮ ਸੀਗਾ ਪ੍ਰਿਆਵਰਤ। ਜਿਹੜੇ 10 ਦੇ ਵਿੱਚੋਂ ਇੱਕ ਬੰਦੇ ਦਾ ਪਹਿਲੇ ਦਾ ਪਤਾ ਲੱਗਿਆ ਪ੍ਰਿਆਵਰਤ, ਉਹ ਸੀਗਾ ਸੋਨੀਪਤ ਦੇ ਵਿੱਚ ਉਹ ਰਹਿੰਦਾ ਸੀਗਾ ਅਤੇ ਜਦੋਂ ਸਾਰੀ ਜਾਂਚ ਕੀਤੀ ਗਈ ਤਾਂ ਗੈਂਗਸਟਰ ਸੀਗਾ, ਉਹਦੇ ਨਾਂ 'ਤੇ ਪਰਚੇ ਵੀ ਬਹੁਤ ਪਏ ਹੋਏ ਸੀਗੇ ਉੱਤੇ। ਅਤੇ ਹੌਲੀ ਹੌਲੀ ਉਹਦੇ ਬਾਰੇ ਪਤਾ ਕਰਨ ਲੱਗੇ ਤਾਂ ਇੱਕ ਸ਼ਖਸ ਦਾ ਜਿਹੜਾ ਨਾਮ ਸੀਗਾ ਉਹ ਪ੍ਰਿਆਵਰਤ ਸਭ ਤੋਂ ਪਹਿਲਾਂ ਜਿਹੜਾ ਹੋਇਆ, ਜਿਹਦਾ ਕਿ ਕੰਟੈਕਟ ਜਿਹੜਾ ਚੈੱਕ ਕੀਤਾ ਗਿਆ, ਫਿਰ ਉਹ ਸੀ ਗੋਲਡੀ ਬਰਾੜ ਨਾਲ। ਫਿਰ ਇੱਥੋਂ ਸਾਰੀ ਚੈਨ ਦਾ ਪਤਾ ਲੱਗਣ ਲੱਗਿਆ ਕਿ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੋ ਸਕਦੇ ਨੇ। ਦੋਸਤੋ, ਮੋਸਟਲੀ ਕੀ ਹੁੰਦਾ ਕਿ ਜਿੰਨੇ ਵੀ ਕਤਲ ਹੁੰਦੇ ਨੇ ਜਾਂ ਕੋਈ ਵੀ ਇੱਦਾਂ ਦੀ ਵਾਰਦਾਤ ਹੁੰਦੀਆਂ ਨੇ ਚੋਰੀ ਦੀਆਂ, ਉਹਦੇ ਵਿੱਚ ਗੱਡੀਆਂ ਦੇ ਨੰਬਰ ਚੇਂਜ ਕੀਤੇ ਹੁੰਦੇ ਨੇ, ਪਰ ਇਹ ਇੱਦਾਂ ਦਾ ਕਤਲ ਹੋਇਆ ਜਿਹਦੇ ਵਿੱਚ ਕਿਸੇ ਵੀ ਗੱਡੀ ਦਾ ਨੰਬਰ ਨਹੀਂ ਚੇਂਜ ਕੀਤਾ ਗਿਆ ਸੀਗਾ। ਜਦੋਂ ਕਰੋਲਾ ਗੱਡੀ ਬਾਰੇ ਪਤਾ ਕੀਤਾ ਗਿਆ ਤਾਂ ਉਹ ਕਾਰ ਮਨਪ੍ਰੀਤ ਮੰਨਾ ਦੇ ਨਾਂ 'ਤੇ ਸੀਗੀ ਅਤੇ ਮਨਪ੍ਰੀਤ ਮੰਨਾ ਕੋਲ ਸੀਗੀ, ਉਹਦੇ ਨਾਂ 'ਤੇ ਨਹੀਂ, ਉਹਦੇ ਕੋਲ ਸੀਗੀ ਕੁਛ ਟਾਈਮ ਪਹਿਲਾਂ। ਅਤੇ ਮਨਪ੍ਰੀਤ ਮੰਨਾ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ, ਉਹਦੇ ਬਹੁਤ ਕਤਲ ਪਏ ਹੋਏ ਨੇ, ਕੇਸ ਪਏ ਹੋਏ ਨੇ। ਇਸ ਤੋਂ ਫਿਰ ਜਦੋਂ ਮਨਪ੍ਰੀਤ ਮੰਨਾ ਤੋਂ ਪੁੱਛ ਪੜਤਾਲ ਕੀਤੀ ਗਈ ਤਾਂ ਉਹਨੇ ਕਿਹਾ ਕਿ ਇਹ ਕਾਰ ਮੈਂ ਮਨਪ੍ਰੀਤ ਭਾਊ ਨੂੰ ਦਿੱਤੀ ਸੀਗੀ।
ਮਨਪ੍ਰੀਤ ਭਾਊ ਬਾਰੇ ਪਤਾ ਕੀਤਾ ਗਿਆ। ਹੁਣ ਤਿੰਨ ਜਣਿਆਂ ਦੇ ਨਾਮ ਆ ਗਏ ਸੀਗੇ, ਪ੍ਰਿਆਵਰਤ, ਮਨਪ੍ਰੀਤ ਭਾਊ ਤੇ ਮਨਪ੍ਰੀਤ ਮੰਨਾ। ਤਿੰਨ ਜਣਿਆਂ ਦੇ ਇਸ ਲੜੀ ਦੇ ਵਿੱਚ ਨਾਮ ਜੁੜ ਗਏ ਸੀਗੇ। ਉਹਦੇ ਬਾਰੇ ਪਤਾ ਕਰਿਆ ਭਾਊ ਬਾਰੇ, ਉਹ ਚਨੈਲੀ ਇੱਕ ਪਿੰਡ ਸੀਗਾ ਉੱਤਰਾਖੰਡ ਦੇ ਵਿੱਚ, ਉੱਥੇ ਲੁਕਿਆ ਸੀਗਾ। ਪੁਲਿਸ ਨੇ ਉੱਥੋਂ ਜਾ ਕੇ ਉਹਨੂੰ ਕਵਰ ਕੀਤਾ। ਦੋਸਤੋ, ਜਦੋਂ ਮਨਪ੍ਰੀਤ ਭਾਊ ਤੋਂ ਬਹੁਤ ਸਖਤੀ ਨਾਲ ਪਤਾ ਕੀਤਾ ਗਿਆ ਤਾਂ ਉਹਨੇ ਕਿਹਾ ਕਿ ਇਹ ਮੈਂ ਕਾਰ ਜਿਹੜੀ ਹੈਗੀ ਆ, ਇਹ ਜਿਹੜਾ ਕਾਰ ਪਹਿਲਾਂ ਚਲਾ ਰਿਹਾ ਸੀਗਾ ਮਨਪ੍ਰੀਤ ਮੰਨਾ, ਉਹਦੇ ਕਹਿਣ 'ਤੇ ਹੀ ਮਿੰਟੂ ਸਰਾਜ ਨੂੰ ਦਿੱਤੀ ਸੀਗੀ। ਦੋ ਜਣਿਆਂ ਨੂੰ ਦਿੱਤੀ ਸੀਗੀ, ਪਰ ਇੱਕ ਦਾ ਨਾਮ ਉਹਨੂੰ ਨਹੀਂ ਪਤਾ ਸੀਗਾ, ਮਿੰਟੂ ਸਰਾਜ। ਫਿਰ ਮਿੰਟੂ ਸਰਾਜ ਨੂੰ ਪੁਲਿਸ ਚੱਕ ਲੈਂਦੀ ਆ। ਮਿੰਟੂ ਸਰਾਜ ਉਹ ਸੀਗਾ ਕਿ ਜਿਹਨੇ ਉਹ ਦੋ ਜਣਿਆਂ ਨੇ ਸਿੱਧੂ ਮੂਸੇਵਾਲੇ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ, ਉਹਨਾਂ ਦਾ ਨਾਮ ਉਹਦੇ ਵਿੱਚ ਲਿਖਿਆ ਗਿਆ ਹੈਗਾ। ਦੋਸਤੋ, ਇੱਕ ਹੋਰ ਸ਼ਖਸ ਦਾ ਨਾਮ ਆਇਆ ਪ੍ਰਦੀਪ ਸਿੱਧੂ ਦਾ। ਪ੍ਰਦੀਪ ਸਿੱਧੂ ਉਹ ਸੀਗਾ ਜਿਹਨੂੰ ਗੋਲਡੀ ਬਰਾੜ ਨੇ ਉਹਦੀ ਘਰ ਦੀ ਰੇਕੀ ਕਰਨ ਲਈ, ਕਿੱਥੇ ਉਹ ਜਾਂਦਾ ਸਿੱਧੂ ਮੂਸੇਵਾਲਾ, ਕਿੰਨੇ ਜਣੇ ਉਹਦੇ ਨਾਲ ਹੁੰਦੇ ਨੇ, ਗਨਮੈਨ ਹੁੰਦੇ ਨੇ ਜਾਂ ਨਹੀਂ ਹੁੰਦੇ, ਖੇਤਾਂ 'ਚ ਕਦੋਂ ਜਾਂਦਾ ਹੈ, ਸਿਕਿਉਰਿਟੀ ਕਿੰਨੀ ਆ ਉਹਦੇ ਆਲੇ ਦੁਆਲੇ, ਇਹ ਰੇਕੀ ਕਰਨ ਵਾਸਤੇ ਜਨਵਰੀ ਦੇ ਵਿੱਚ ਉਹਦੇ ਨਾਲ ਕੰਟੈਕਟ ਕੀਤਾ ਸੀਗਾ। ਇਹਦੇ ਵਿੱਚ ਇੱਕ ਹੋਰ ਸ਼ਖਸ ਦਾ ਨਾਮ ਐਡ ਹੋਇਆ, ਮੋਨੂ ਡਾਗਰ। ਮੋਨੂ ਡਾਗਰ, ਪ੍ਰਦੀਪ ਤੇ ਮੋਨੂ ਡਾਗਰ ਨੂੰ ਦੋਨਾਂ ਨੂੰ ਆਪਸ ਦੇ ਵਿੱਚ ਮਿਲਾਉਣ ਵਾਲਾ ਗੋਲਡੀ ਬਰਾੜ ਸੀਗਾ, ਜਿਹਨੇ ਕਿ ਦੋ ਸ਼ੂਟਰ ਸੀਗੇ ਜਿਹੜੇ ਪ੍ਰਦੀਪ ਨੇ ਉਹਦੇ ਕਹਿਣ 'ਤੇ ਦੋ ਸ਼ੂਟਰ ਪ੍ਰੋਵਾਈਡ ਕਰਾਏ ਸੀਗੇ ਮੋਨੂ ਡਾਗਰ ਹੋਣੀ। ਹੁਣ ਟੋਟਲ ਸੀਗੇ 6 ਜਣੇ, 6 ਜਣੇ ਇਹਦੇ ਵਿੱਚ ਇਨਵੋਲਵ ਹੋ ਗਏ ਸੀਗੇ। 6 ਜਣੇ ਬਾਰੇ ਪਤਾ ਲੱਗ ਗਿਆ ਸੀਗਾ ਸਰਕਾਰ ਨੂੰ, ਪੁਲਿਸ ਨੇ 6 ਜਣਿਆਂ ਦੀ ਰਿਪੋਰਟ ਤਿਆਰ ਕਰ ਲਈ ਸੀ। ਦੋਸਤੋ, ਇਹਦੇ ਵਿੱਚ ਇੱਕ ਹੋਰ ਨਾਮ ਐਡ ਹੋਇਆ, ਪਵਨ ਬਿਸ਼ਨੋਈ। ਪਵਨ ਬਿਸ਼ਨੋਈ ਉਹ ਸੀਗਾ ਜਿਹਨੇ ਕਿ ਬਲੈਰੋ ਕਾਰ ਅਰੇਂਜ ਕਰਵਾਈ ਸੀਗੀ ਰਾਜਸਥਾਨ ਤੋਂ। ਉਹਨੂੰ ਵੀ ਗੋਲਡੀ ਬਰਾੜ ਨੇ ਕਹਿਣ 'ਤੇ ਹੀ ਉਹਨੇ ਰਾਜਸਥਾਨ ਤੋਂ ਮਾਨਸੇ ਦੇ ਵਿੱਚ ਕਾਰ ਪਹੁੰਚਾਈ ਸੀਗੀ। ਇਸ ਦੇ ਵਿੱਚ ਇੱਕ ਬੜਾ ਮਸ਼ਹੂਰ ਨਾਮ ਸੀਗਾ ਕੇਕੜਾ। ਬਹੁਤ ਜਣਿਆਂ ਨੇ ਵੀਡੀਓ ਵੀ ਪਾਈਆਂ ਸੀ ਕੇਕੜਾ ਕਿੱਥੇ ਦਾ ਸੀਗਾ। ਗੋਲਡੀ ਬਰਾੜ ਨੇ ਸਿੱਧਾ ਕੇਕੜੇ ਨਾਲ ਕੰਟੈਕਟ ਕੀਤਾ ਸੀਗਾ। ਕੇਕੜਾ ਜਿਹੜਾ ਸੀਗਾ ਉਹ ਸੀਗਾ ਸਿੱਧੂ ਮੂਸੇਵਾਲੇ ਦੇ ਪਿੰਡ, ਉਹਦੀ ਰਿਸ਼ਤੇਦਾਰੀ ਸੀਗੀ, ਉਹਦਾ ਆਉਣ ਜਾਣ ਸੀਗਾ, ਏਰੀਆ ਬਾਰੇ ਉਹਨੂੰ ਪੂਰੀ ਜਾਣਕਾਰੀ ਸੀਗੀ, ਕਿੱਥੋਂ ਜਾ ਸਕਦੇ ਆ, ਵਨ ਵੇ ਕਿਹੜਾ ਹੈਗਾ ਜਾਂ ਕਿਹੜੇ ਰਸਤੇ ਕਿੱਦਾਂ ਨੇ, ਖੁੱਲ੍ਹੇ ਨੇ, ਭੀੜੇ ਨੇ, ਕਿਹੜਾ ਰੋਡ ਕਿਹਨੂੰ ਜਾ ਕੇ ਮਿਲਦਾ, ਉਹ ਸਾਰੀ ਜਾਣਕਾਰੀ ਜਿਹੜੀ ਹੈਗੀ ਆ ਉਹ ਜਿਹੜਾ ਕੇਕੜਾ ਸੀਗਾ ਉਹਨੇ ਦਿੱਤੀ ਸੀਗੀ। ਦੋਸਤੋ, ਸੰਦੀਪ ਕੇਕੜੇ ਨੇ ਹੀ ਸਾਰੀ ਜਾਣਕਾਰੀ ਜਿਹੜੀ ਹੈਗੀ ਆ, ਕਿੰਨੇ ਵਜੇ ਸਿੱਧੂ ਗਿਆ, ਜਿਸ ਦਿਨ 29 ਮਈ ਨੂੰ ਵੀ ਸਿੱਧੂ ਘਰੋਂ ਗਿਆ ਆ, ਫੈਨ ਬਣ ਕੇ ਉਹਨਾਂ ਦੇ ਵਿੱਚ ਗਿਆ, ਉੱਥੇ ਜਾ ਕੇ ਉਹਨੇ ਵੀਡੀਓ ਕਾਲ ਕਰੀ ਕਿ ਹੁਣ ਦੇਖੋ ਜਾ ਰਿਹਾ ਹੈ, ਸਿਕਿਉਰਿਟੀ ਨਹੀਂ ਇਹਦੇ ਨਾਲ ਹੈਗੀ। ਉਹਦੇ ਕਹਿਣ 'ਤੇ ਹੀ ਸਾਰੀ ਪਲੈਨਿੰਗ ਜਿਹੜੀ ਸੀਗੀ, ਪਲਾਨ ਬਣਾਇਆ ਹੋਇਆ ਸੀਗਾ, ਉਹ 'ਤੇ ਐਕਸ਼ਨ ਲਿਆ ਗਿਆ। ਇਹ ਸਿਰਫ 507 ਮਿੰਟ ਦਾ ਟਾਈਮ ਸੀਗਾ ਕਿ ਸਾਰੇ ਬੰਦੇ ਰੈਡੀ ਸੀਗੇ। ਉਹਦੇ ਕਹਿਣ 'ਤੇ ਹੀ ਵੀਡੀਓ ਕਾਲ ਜਦੋਂ ਸਾਰੀ ਜਾਣਕਾਰੀ ਦੱਸਤੀ ਆ ਸੰਦੀਪ ਕੇਕੜੇ ਨੇ, ਨਾਲ ਦੀ ਨਾਲ ਇਹ 'ਤੇ ਐਕਸ਼ਨ ਲਿਆ ਗਿਆ ਅਤੇ ਕਤਲ ਹੋ ਗਿਆ। ਇਹ ਸਾਰੇ ਕੇਸ ਦੇ ਵਿੱਚ ਇੱਕ ਹੋਰ ਨਾਮ ਆਇਆ ਚਰਨਜੀਤ ਸਿੰਘ ਦਾ। ਚਰਨ ਸਿੰਘ ਉਹ ਸ਼ਖਸ ਸੀਗਾ ਜਿਹਨੇ ਕਿ ਅਲੱਗ-ਅਲੱਗ ਬਾਰਡਰਾਂ ਤੋਂ, ਪਾਕਿਸਤਾਨ ਤੋਂ, ਯੂਪੀ ਤੋਂ ਜਾਂ ਕਿਤੋਂ ਵੀ ਸਾਰੇ ਹਥਿਆਰ ਇਕੱਠੇ ਕਰਕੇ ਜਿਹੜੇ ਉਹ ਅਲੱਗ-ਅਲੱਗ ਸ਼ੂਟਰਾਂ ਤੱਕ ਪਹੁੰਚਾਏ, ਉਹਨਾਂ ਦਾ ਟੈਸਟ ਕਰਵਾਏ, ਸਾਰੇ ਸ਼ੂਟਰ ਵੀ ਕਿੱਦਾਂ ਕਿੱਦਾਂ ਹਥਿਆਰ ਚਲਾਉਣੇ ਆ, ਉਹ ਸਾਰੀ ਜ਼ਿੰਮੇਵਾਰੀ ਉਹਦੀ ਸੀਗੀ। ਉਹ ਵੀ ਫੜਿਆ ਗਿਆ। ਜਿਹੜੀ ਇਹਦੇ 'ਚ ਰਿਪੋਰਟ ਤਿਆਰ ਕੀਤੀ ਆ ਮਾਨਸਾ ਨੇ, ਮਾਨਸਾ ਪੁਲਿਸ ਨੇ ਰਿਪੋਰਟ ਤਿਆਰ ਕਰਕੇ ਜਿਹੜੀ ਕੋਰਟ ਦੇ ਵਿੱਚ ਦਿੱਤੀ ਆ ਰਿਪੋਰਟ, ਉਹਦੇ ਵਿੱਚ ਇੱਕ ਸ਼ਖਸ ਦਾ ਨਾਮ ਲਿਖਿਆ ਗਿਆ ਜਿਹੜਾ ਮਾਸਟਰਮਾਈਂਡ, ਉਹ ਹੈਗਾ ਲੋਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ। ਦੋ ਜਣਿਆਂ ਦਾ ਨਾਮ ਲਿਖਿਆ ਗਿਆ। ਜਿਹੜੇ 8 ਸੀਗੇ ਉਹ ਫੜੇ ਗਏ ਸੀਗੇ, 2 ਦਾ ਇਨਕਾਊਂਟਰ ਹੋ ਗਿਆ ਸੀਗਾ। ਹੁਣ ਜਿਹੜੀ ਨਵੀਂ ਰਿਪੋਰਟ ਆਈ ਆ ਉਹਦੇ ਵਿੱਚ ਇਹ ਜਿਹੜੇ ਸ਼ਖਸ ਫੜੇ ਗਏ ਸੀਗੇ, ਇਹਨਾਂ 'ਤੇ ਦੋਸ਼ ਜਿਹੜੇ ਲੱਗੇ ਸੀ ਉਹ ਸਾਬਤ ਹੋ ਗਏ ਨੇ, ਇਹਨਾਂ ਨੂੰ ਜੇਲ੍ਹ ਹੋ ਗਈ ਆ। ਦੋਸਤੋ, ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਜਿਹੜਾ ਮਾਸਟਰਮਾਈਂਡ ਹੈਗਾ, ਇਹਨਾਂ ਨੇ ਜਿਹੜਾ ਕਤਲ ਕੀਤਾ ਸੀਗਾ, ਉਹਨੇ ਕਬੂਲਿਆ ਕਿ ਇਹ ਜਿਹੜਾ ਮਿੱਡੂ ਖੇੜੇ ਦਾ ਕਤਲ ਹੋਇਆ ਸੀਗਾ 1 ਸਾਲ ਪਹਿਲਾਂ, ਉਹਦੇ ਵਿੱਚ ਸਿੱਧੂ ਮੂਸੇਵਾਲੇ ਦਾ ਹੱਥ ਸੀਗਾ, ਇਹਨਾਂ ਨੇ ਕਰਵਾਇਆ ਸੀਗਾ। ਇਹ ਗੱਲ ਸੱਚੀ ਹੈ ਝੂਠੀ ਇਹਦੇ ਵਿੱਚ ਆਪਾਂ ਨਹੀਂ ਜਾਂਦੇ ਹੈਗੇ, ਪਰ ਉਹਦਾ ਬਦਲਾ ਲੈਣ ਲਈ ਹੀ ਇਹਨਾਂ ਨੇ ਇਹ ਕਤਲ ਕੀਤਾ ਸੀਗਾ। ਇਹਦੇ ਵਿੱਚ ਤਿਹਾੜ ਜੇਲ੍ਹ ਦੀ ਬਹੁਤ ਜ਼ਿਆਦਾ ਨਲਾਇਕੀ ਹੈ। ਜਿਹੜਾ ਸਾਰਾ ਹੀ ਸਿਸਟਮ ਪਲਾਨ ਹੋਇਆ, ਕਰੋੜਾਂ ਰੁਪਈਏ ਇਹਦੇ ਵਿੱਚ ਲੱਗ ਗਿਆ। 4 ਤੋਂ 5 ਮਹੀਨੇ, 6 ਮਹੀਨੇ ਇਹ ਚੀਜ਼ ਚੱਲੀ ਹੋਏਗੀ। ਹਥਿਆਰ ਵੀ ਪ੍ਰੋਵਾਈਡ ਕਰਾਏ ਨੇ, ਬੰਦੇ ਵੀ ਨੂੰ ਪੇਮੈਂਟ ਪਹੁੰਚੀ ਹੈ, ਕਿੱਥੋਂ ਆਇਆ ਪੈਸਾ, ਕਿਵੇਂ ਕਿ ਸਾਰਾ ਫੋਨ 'ਤੇ ਹੋ ਸਕਦਾ, ਫੋਨ ਤੋਂ ਬਿਨਾਂ ਇਹ ਚੀਜ਼ ਨਹੀਂ ਹੋ ਸਕਦੀ। ਅਤੇ ਇਹ ਕੰਮ ਇੱਕ ਦਿਨ ਦਾ ਵੀ ਨਹੀਂ ਹੈਗਾ, ਇਹ ਕੰਮ ਘੱਟੋ ਘੱਟ 6 ਤੋਂ 7 ਮਹੀਨੇ ਦਾ ਸੀਗਾ। ਤੁਸੀਂ ਦੇਖੋ ਵੀ 6 ਤੋਂ 7 ਮਹੀਨੇ ਲਗਾਤਾਰ ਫੋਨ ਚੱਲਿਆ ਤਿਹਾੜ ਜੇਲ੍ਹ ਦੇ ਵਿੱਚ, ਸ਼ਾਇਦ ਅੱਜ ਵੀ ਚੱਲਦਾ ਹੋਵੇ, ਵੀਡੀਓ ਤੋਂ ਆਈਆਂ ਹੀ ਨੇ, ਤੁਹਾਨੂੰ ਪਤਾ ਹੀ ਹੈ। ਅਤੇ ਬਹੁਤ ਜ਼ਿਆਦਾ ਨਲਾਇਕੀ ਹੈ ਇਹਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੀ, ਤਿਹਾੜ ਜੇਲ੍ਹ ਵਾਲਿਆਂ ਦੀ। ਕਾਸ਼ ਜੇ ਉਹ ਨਾ ਫੋਨ ਚੱਲਦਾ ਹੁੰਦਾ, ਜੇ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ। ਦੋਸਤੋ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਮੈਂਟ ਕਰਕੇ ਕੋਈ ਹੋਰ ਵੀ ਜੇ ਤੁਸੀਂ ਕਿਸੇ ਵੀਡੀਓ ਸੁਣਨੀ ਹੈਗੀ ਆ, ਕੋਈ ਕ੍ਰਾਈਮ ਸਟੋਰੀ ਸੁਣਨੀ, ਆਪਾਂ ਉਹ 'ਤੇ ਬਣਾਵਾਂਗੇ, ਮੈਂ ਉਹ 'ਤੇ ਸਟੱਡੀ ਕਰਾਂਗਾ, ਵਧੀਆ ਵੀਡੀਓ ਆਪਾਂ ਉਹ 'ਤੇ ਬਣਾਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ।